ਸਵਾਗਤ ਆ ਦੋਸਤੋ Ronak dairy farm ਤੇ। ਤੇ ਅੱਜ ਦੀ ਵੀਡੀਓ ਬਾਈ ਜੀ ਪਿੰਡ ਕੋਟਭਾਰਾ, ਮੇਰੇ ਪਿੰਡ ਤੋਂ ਬਾਈ ਜੀ ਵੀਡੀਓ ਆ, ਬਾਈ ਮੋਹਨਜੀਤ ਦੇ ਘਰੋਂ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ, ਚੰਗੇ ਵਜਨ ਵਾਲੀ ਮੱਝ ਆ, ਕੀ ਮੁੱਲ ਰਹੂਗਾ ਤੇ ਬਾਈ ਦਾ ਮੋਬਾਈਲ ਨੰਬਰ ਆਪਾਂ ਵੀਡੀਓ 'ਚ ਹੀ ਲੈ ਕੇ ਦੇਵਾਂਗੇ। ਸਾਰੀ ਗੱਲਬਾਤ ਆਪਾਂ ਭਰਾ ਤੋਂ ਪੁੱਛਦੇ ਆਂ। ਹੋਰ ਕੀ ਹਾਲ ਆ ਬਾਈ ਮੋਹਣੀ?
ਠੀਕ ਆ ਬਾਈ, ਵਧੀਆ।
ਤੇ ਕਿੰਨਵਾਂ ਸੂਆ ਮੱਝ ਆ ਵੀਰੇ ਇਹ?
ਇਹ ਬਾਈ ਚੌਥੇ ਸੂਏ ਆ।
ਚੌਥੇ ਸੂਏ ਆ।
ਹਾਂ।
ਪਹਿਲਾਂ ਤਾਂ ਬਾਈ ਜੀ ਇਹ ਗੱਲ ਆ ਵੀ ਭਰਾ ਨਾ ਤੀਸਰੇ ਸੂਏ ਤੋਂ ਉੱਤੇ ਕੋਈ ਨਹੀਂ ਕਹਿੰਦਾ, ਇਹ ਬਾਈ ਨੇ ਸਹੀ ਦੱਸਿਆ ਵੀ ਚੌਥਾ ਸੂਆ ਮੱਝ ਆ ਦੋਸਤੋ। ਤੇ ਘਰੇ ਹੀ ਬਾਈ ਤੇਰੇ ਕੋਲੇ ਸੂਈ ਆ ਦੋ ਤਿੰਨ ਸੂਏ?
ਅਰੇ ਹਾਂ ਬਾਈ, ਆਹ ਬੈਠੀਆਂ ਝੋਟੀਆਂ ਦੀਆਂ, ਆਹ ਬੈਠੀ, ਇੱਕ ਉਹ ਬੈਠੀ।
ਤੇ ਇਹ ਅੱਛਾ, ਇੱਕ ਤਾਂ ਆ ਝੋਟੀ ਆ ਪਿਛਲੇ ਸੂਏ ਦੇ ਤੇ ਇੱਕ ਆ।
ਹਾਂ, ਆਹ ਬੈਠੀ। ਹਾਂ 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 ਤੀਜਾ ਸੂਆ ਆਹ, ਚੌਥੇ ਸੂਏ ਸੂਗੀ ਹੁਣ ਆਪਣੇ ਕੋਲੇ।
ਠੀਕ, ਚੌਥੇ ਸੂਏ ਸੂਗੀ।
ਹਾਂ,
ਤੇ ਬਾਈ ਤੂੰ ਕਿੰਨਾ ਦੁੱਧ ਚੋਇਆ ਤੀਜੇ ਸੂਏ ਦਾ?
ਇਹਦਾ ਬਾਈ ਬਾਰਾਂ ਤੇਰਾਂ ਲੀਟਰ ਚੋਇਆ, ਤੇਰਾਂ ਚੋਇਆ, ਬਾਰਾਂ ਮੰਨਦੇ ਆਪਾਂ।
ਬਾਰਾਂ ਤੇਰਾਂ ਲੀਟਰ। ਦੇਖੋ ਦੋਸਤੋ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਮ ਘਰੇਲੂ ਪਸ਼ੂ ਪਾਲਕ ਆਹ ਦੇਖ ਲਓ ਇੱਧਰ ਵੀ ਖੜੇ ਆ, ਤੇ ਕੋਈ ਵਪਾਰ ਦਾ ਕੰਮ ਨਹੀਂ। ਬਾਰਾਂ ਤੇਰਾਂ ਕਿਲੋ ਬਾਈ ਦੁੱਧ ਚੋਇਆ ਹਨਾ।
ਹਾਂ ਹਾਂ, ਬੰਨਣ ਨੂੰ ਥਾਣੀ ਆਪਣੇ ਕੋਲ ਆਹੀ ਚੱਕਰ ਆ ਬਸ, ਦੇ ਲਾ ਤੈਨੂੰ ਧਿਆਨ ਨਾਲ।
ਬਾਕੀ ਖੋ ਵੀ ਜਗ੍ਹਾ ਦੀ ਤੰਗੀ ਕਰਕੇ ਤੁਸੀਂ ਚੱਲ ਆਖਿਆ ਵੀ ਵੇਚ ਦੋ। ਬਾਕੀ ਤੋੜ ਕੇ ਦਿਖਾ ਦੇ ਬਈ ਮੱਝ ਉੱਤੇ ਹੋਰ ਦੇ ਇੱਧਰ ਨੂੰ।
ਹੂੰ
ਆਹ ਦੇਖ ਲਓ ਦੋਸਤੋ, ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ। ਜਿਹੜੇ ਵੀ ਭਰਾ ਨੇ ਖਰੀਦਣੀ ਆ, ਕੋਲੇ ਆ ਕੇ ਤਸੱਲੀ ਕਰਕੇ ਦੋਸਤੋ ਤੁਸੀਂ ਮੱਝ ਖਰੀਦ ਸਕਦੇ ਹੋ। ਤੇ ਥਣ ਹਵਾਨੇ ਦੀ ਆਪ ਆ ਕੇ ਚੰਗੀ ਤਰ੍ਹਾਂ ਤਸੱਲੀ ਕਰ ਲਓ ਬਾਈ। ਹਜੇ ਦੋ ਚਾਰ ਦਿਨ ਮੱਝ ਲੈਂਦੀ ਆ ਸੂਣ ਦੇ। ਮੋੜ ਲਾ ਬਈ, ਬੰਨ ਲਾ। ਬਾਕੀ ਤੁਹਾਨੂੰ ਬਾਈ ਜੀ ਆਪਾਂ ਨੰਬਰ ਲੈ ਕੇ ਦੇ ਦਿੰਨੇ ਆ ਭਰਾ ਦਾ, ਮੁੱਲ ਵੀ ਆਪਾਂ ਦੱਸ ਦਿੰਨੇ ਆ। ਬੰਨ ਲਾ ਬਾਈ, ਬੰਨ ਲਾ ਬਾਈ। ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਉਨਾਸੀ ਪਚਾਨਵੇਂ ਅੱਠ ਸੌ ਇੱਕੀ।
ਅਠਾਨਵੇਂ ਸੱਤ ਸੌ ਉਨਾਸੀ ਪਚਾਨਵੇਂ ਅੱਠ ਸੌ ਇੱਕੀ। ਦੋਸਤੋ, ਮੋਬਾਈਲ ਨੰਬਰ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਤੇ ਮੁੱਲ ਕੀ ਰਹੂਗਾ ਬਾਈ? ਜਾਇਜ਼ ਜਾਂ ਮੁੱਲ ਕਰੀਂ ਬਸ।
ਬਾਈ ਜਾਇਜ਼ ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਇਆ ਮੰਗਦੇ ਆ।
ਇੱਕ ਲੱਖ ਪੰਜ ਚੋਂ ਮਾਨਤਾਨ ਕਰ ਦਾਂਗੇ
ਤੇਰੀ ਜਿਹੜਾ ਵੀਡੀਓ ਦੇਖ ਕੇ ਉਹ ਮਾਨਤਾਨ ਕਰ ਦਾਂਗੇ ਉਹਦਾ ਫਿਰ।
ਵੀ ਉਹਦਾ ਮਾਨਤਾਨ ਕਰ ਦੋਗੇ।
ਹਾਂ ਹੂੰ
ਠੀਕ ਹੈ ਵੀਰੇ, ਇੱਕ ਲੱਖ ਪੰਜ ਹਜ਼ਾਰ ਮੁੱਲ ਆ, ਚੌਥਾ ਸੂਆ ਮੱਝ ਆ। ਬਾਈ ਕਹਿੰਦਾ ਬਾਰਾਂ ਕਿਲੋ ਆਪਾਂ ਵਧੀਆ ਤੀਸਰੇ ਸੂਏ ਚੋਇਆ ਹੋਇਆ, ਤੇ ਹਜੇ ਤਿੰਨ ਚਾਰ ਦਿਨਾਂ ਦੀ ਕੱਚੀ ਆ ਹਨਾ ਬਾਈ।
ਖੁੱਲਾ ਬਾਰਾਂ। ਹਾਂ,
ਸੂਪੇ ਦਾ ਦੋਸਤੋ ਜੇ ਕਈ ਵਾਰੀ ਸੌਦਾ ਕਰਕੇ ਲੈ ਜਾਂਦਾ ਅਗਲਾ ਜਾ ਕੇ ਗੱਡੀ ਗੁੱਡੀ 'ਚ ਛੇਤੀ ਸੂ ਪੈਂਦਾ ਪਸ਼ੂ, ਨਹੀਂ ਤਾਂ ਦੋ ਚਾਰ ਦਿਨ ਹਜੇ ਲੈਂਦੀ ਆ।
ਲੈਂਦੀ ਹੈ।
ਬਾਕੀ ਕਿਸੇ ਵੀ ਭਰਾ ਨੂੰ ਦੋਸਤੋ ਪਸੰਦ ਆਊ, ਕੋਲੇ ਆ ਕੇ ਪਿੰਡ ਕੋਟਭਾਰਾ ਜੀ, ਨਾਲ ਜਿਹੜੇ ਪਿੰਡ ਆ ਸਾਡੇ ਕੋਟ ਸ਼ਮੀਰ, ਕੋਟ ਫੱਤਾ ਮੇਨ ਪਿੰਡ ਰਹਿ ਜਾਂਦੇ ਆ, ਜਮਾ ਮੇਨ ਰੋਡ ਦੇ ਉੱਤੇ ਪਿੰਡ ਆ ਬਾਈ। ਆ ਕੇ ਤਸੱਲੀ ਘਰ ਦੀ ਮੱਝ ਆ।
ਘਰ ਦੀ ਮੱਝ ਆਪਣੀ ਹੈ।
ਠੀਕ ਆ, ਆਪਾਂ ਦੱਸਤਾ ਬਾਈ, ਕੋਈ ਗੱਲ ਨਹੀਂ।
ਹਾਂ।
ਠੀਕ ਹੈ ਵੀਰੇ, ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਵੀਡੀਓ ਦੇਖਣ।